ਖੁਸ਼ੀ ਆ ਤਸੱਲੀ ਆ ਮੈਂ ਤਾਂ ਇੰਨੀ ਗੱਲ ਕਹੂੰਗਾ ਕਿ ਕਿਸੇ ਮਹਾਪੁਰਸ਼ ਤੋਂ ਮੈਂ ਨਿੱਕੇ ਹੁੰਦੇ ਨੇ ਸੁਣਿਆ ਸੀ ਕਿ ਜਦੋਂ ਸਾਰੇ ਇਕੱਠ ਕਰਕੇ ਅਰਦਾਸ ਕਰਦੇ ਨੇ ਤਾਂ ਰੱਬ ਨੂੰ ਵੀ ਕਿਤੇ ਨਾ ਕਿਤੇ ਥੱਲੇ ਉਤਰਨਾ ਪੈਂਦਾ ਸੁਣਨੀ ਪੈਂਦੀ ਆ ਸੋ ਸਰਬੱਤ ਦੀ ਅਰਦਾਸ ਮਨਜ਼ੂਰ ਹੋਈ ਆ ਮੇਰੇ ਆਪ ਦੇ ਪਰਿਵਾਰ ਦੇ ਘਰ 'ਚ ਦੁਬਾਰਾ ਖੁਸ਼ੀਆਂ ਆਈਆਂ ਨੇ ਬਹੁਤ ਵੱਡਾ ਘਟਾ ਸ਼ੁਭਦੀਪਤਾ ਸੀ ਦੂਮੂ ਸਿਆਲੇ ਦਾ ਉਹ ਤਾਂ ਨਹੀਂ ਪੂਰਾ ਹੋ ਸਕਦਾ ਪਰ ਇੱਕ ਨਵੇਂ ਜਨਮ ਚ ਨਵੇਂ ਰੂਪ ਚ ਫੇਰ ਸ਼ੁਭਦੀਪ ਆਇਆ ਬਹੁਤ ਖੁਸ਼ੀ ਹੈ ਸ਼ੁਕਰਾਨਾ ਉਸ ਦਾਤੇ ਦਾ ਮੇਰੇ ਪਰਿਵਾਰ ਦੀ ਜੜ ਲੱਗੀ ਹੈ ਤੇ ਅਰਦਾਸ ਉਸ ਦਾਤੇ ਦੇ ਚਰਨਾਂ ਚ ਕੇ ਇਹ ਜੜ ਨਰੋਗ ਨਰੋਲ ਸਾਫ ਤੇ ਡੂੰਗੀ ਲੱਗੇ ਤੇ ਸਦੀਵੀ ਲੱਗੇ ਲੱਗਦਾ ਲੰਬੇ ਸਮੇਂ ਦੇ ਬਾਅਦ ਪਰਿਵਾਰ ਚ ਦੁਬਾਰਾ ਤੋਂ ਖੁਸ਼ੀ ਆਈ ਨਹੀਂ ਬਹੁਤ ਵੱਡੀ ਖੁਸ਼ੀ ਆ ਭਾਜੀ ਬਹੁਤ ਵੱਡਾ ਘਟ ਹੈ ਦੇਖੋ ਇੱਕ ਲਟੈਣ ਵਰਗੇ ਪੁੱਤ ਦਾ ਤੁਰ ਜਾਣਾ ਭਾਵੇਂ ਹਾਲਾਤ ਕੋਈ ਵੀ ਰਹੇ ਹੋਣ ਪਰ ਤੁਰ ਜਾਣਾ ਤੁਰ ਗਿਆ ਸੀ ਔਰ ਇਸ ਉਮਰ ਚ ਆ ਕੇ ਫੇਰ ਮਾਪੇ ਬਣਨਾ ਇੱਕ ਵੱਡੀ ਖੁਸ਼ੀ ਇੱਕ ਵੱਡੇ ਪੁੱਤ ਨੂੰ ਖੋ ਕੇ ਗਵਾ ਕੇ ਦੁਬਾਰਾ ਮਾਪੇ ਬਣਨਾ ਔਰ ਇਸ ਉਮਰ ਚ ਬਣਨਾ ਤੇ ਸਭ ਦਾ ਸ਼ੁਕਰਾਨਾ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਜਿਨ੍ਹਾਂ ਨੇ ਪਰਿਵਾਰ ਦਾ ਸਾਥ ਦਿੱਤਾ ਔਰ ਇਸ ਹਸਪੀਟਲ ਦੇ ਡਾਕਟਰ ਸਾਹਿਬਾਨ ਦਾ ਸਭੂਚੀ ਟੀਮ ਦਾ ਔਰ ਸਪੈਸ਼ਲੀ ਮੀਡੀਆ ਦਾ ਸਾਰੇ ਪੰਜਾਬੀ মিডিਆ ਦਾ ਜਿਨ੍ਹਾਂ ਨੇ ਟਾਈਮ ਟੂ ਟਾਈਮ ਸਿੱਧੂ ਮੂਸੇ ਵਾਲੇ ਦੇ ਪਰਿਵਾਰ ਦਾ ਬਹੁਤ ਜ਼ਿਆਦਾ ਸਾਥ ਦਿੱਤਾ ਤੁਸੀਂ ਜਿਉਣ ਜੋਗੇ ਜਿਉਂਦੇ ਰਹੋ ਉਸਮਾਨ ਨੂੰ ਕੀ ਕਹੋਗੇ ਜਿਸ ਨੇ ਇੰਨੇ ਦਰਦ ਝੱਲੇ ਇੰਨੀ ਅਪੀੜਾਂ ਦੇ ਇੱਕ ਪਾਸੇ بیٹے ਦਾ ਦਰਦ ਦੂਸਰੇ ਪਾਸੇ ਜਿਸ ਕੰਡੀਸ਼ਨ ਵਿੱਚ ਗੁਜ਼ਰ ਰਹੀ ਸੀ ਅ ਨਿਸ਼ਬਦਾਂ ਕੋਈ ਕਹਿ ਨਹੀਂ ਸਕਦਾ ਕਿਉਂਕਿ ਲਫ਼ਜ਼ ਨਹੀਂ ਹੈ ਮਾਂ ਮਾਂ ਹੁੰਦੀ ਹੈ ਮਾਂ ਦਾ ਇੱਕ ਜਵਾਨ ਪੁੱਤ ਜਿਹਨੂੰ ਦੇਖ-ਦੇਖ ਕੇ ਜਿਉਂਦੀ ਹੋਵੇ ਜਿਹੜਾ ਪੰਜਾਬੀ ਆਪ ਦੇ ਕਿਤੇ ਚ ਸਿਖਰਾਂ ਤੇ ਹੋਵੇ ਮਾਂ ਦਾ लाਡਲਾ ਹੋਵੇ ਅੱਖਾਂ ਸਾਹਮਣੇ ਤੁਰਿਆ ਤੇ 2 ਮਿੰਟ ਬਾਅਦ ਫਿਰ ਸਦੀਵੀ ਤੁਰ ਗਿਆ ਉਸ ਮਾਂ ਨੇ ਦੁਬਾਰਾ ਚਾਂਸ ਲਿਆ ਮਾਂ ਮਨੰਦਾ ਔਰ ਇਸ ਉਮਰ ਦੇ ਵਿੱਚ ਇਹ ਦੁਆਵਾਂ ਸੀ ਖੁਸ਼ੀ ਆ ਪਰ ਮੈਂ ਮਿਲ ਕੇ ਆਇਆ ਦੇਖਣਸਾਰ ਰੋਂਦੀ ਰਹੀ ਮਿਲਿਆ ਵੀ ਬੈਠਿਆ ਵੀ 2 ਮਿੰਟ ਗੱਲਾਂ ਵੀ ਕੀਤੀਆਂ ਪਰ ਗੱਲ ਹੋਈ ਨਹੀਂ ਹੁਣ ਉਹ ਖੁਸ਼ੀ ਦੇ ਹੰਝੂ ਨੇ ਜਾਂ ਗਮ ਦੇ ਹੰਝੂ ਨੇ ਨਹੀਂ ਪਤਾ ਪਰ ਮਾ ਮਾਂ ਹੁੰਦੀ ਆ ਬਾਈ ਜੀ ਮਾਂ ਦਾ ਬਹੁਤ ਵੱਡਾ ਜਿਗਰਾ ਸਾਡੀ ਭੈਣ ਚਰਨਕੌਰ ਨੂੰ ਰੱਬ ਹਿੰਮਤ ਹੌਸਲਾ ਬਖਸ਼ੇ ਉਹਦੇ ਗਏ ਦਾ ਵੀ ਇਹਦੇ ਆਏ ਦਾ ਵੀ ਕਿੰਨੇ ਮਿਲ ਜੂ ਬਾਈ ਜੀ ਗੱਲ ਹੋਈ ਥੋੜੀ ਹਫਤਾ ਤਾਂ ਜ਼ਰੂਰ ਰਹੇਗਾ ਪਰਿਵਾਰ ਪਰਿਵਾਰ ਨੇ ਫੈਸਲਾ ਕੀਤਾ ਮੈਂ ਹੁਣੇ ਬਾਈ ਬਲਕੌਰ ਸਿੰਘ ਹੁਣਾਂ ਕੋਲ ਉੱਠ ਕੇ ਆ ਤੇ ਉਹ ਕਹਿੰਦੇ ਹਫਤਾ ਤਾਂ ਅਸੀਂ ਪੂਰਾ ਲਾਵਾਂਗੇ ਜ਼ਰੂਰ ਮੈਂ ਬਿਲਕੁਲ ਲਾਉਣਾ ਚਾਹੀਦਾ ਤੇ ਜਦੋਂ ਤੱਕ ਡਾਕਟਰਸ ਵੱਲੋਂ ਬੱਚੇ ਦੀ ਤੰਦਰੁਸਤੀ ਦੀ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਹੋ ਜਾਂਦੀ ਕਿ ਹਾਂ ਹੁਣ ਉਹ ਜਾ ਸਕਦਾ ਕਿਉਂਕਿ ਲੋਕਾਂ ਦਾ ਪਿਆਰ ਹੈ ਮੂਸੇ ਵਾਲੇ ਦੀ ਹਵੇਲੀ 'ਚ ਲੋਕ ਆਪੋ ਵਹੀਰਾ ਘੱਟ ਕੇ ਆ ਰਹੇ ਨੇ ਆਪ ਹੁਦਰੇ ਉੱਥੇ ਭੰਗੜਾ ਪਾਉਂਦੇ ਨੇ ਨੱਚਦੇ ਗਾਉਂਦੇ ਨੇ ਮੱਥਾ ਟੇਕਦੇ ਨੇ ਚਲੇ ਜਾਂਦੇ ਨੇ ਤਾਂ ਉਹ ਰੌਣਕ ਮੇਲੇ ਨੂੰ ਇਗਨੋਰ ਵੀ ਨਹੀਂ ਕਰ ਸਕਦੇ ਜੇ ਹੁਣ ਚਲੇ ਜਾਣਗੇ ਜਾ ਕੇ ਫਿਰ ਉਹ ਸਫੋਕੇਸ਼ਨ ਉਹ ਬੱਚੇ ਨੂੰ ਖਿੱਚਣਾ ਚੁੰਮਣਾ ਚੱਕਣਾ ਹਰ ਇੱਕ ਦੀ ਦਿਲ ਦੀ ਤਮੰਨਾ ਕੇ ਸੀ ਉਹਨੂੰ ਮੇਲੀਏ ਗੋਦੀ ਚੱਕੀਏ ਉਹਨੂੰ ਦੇਖੀਏ ਉਹਦੇ ਨਾਲ ਫੋਟਾ ਖਿਚਾਈਏ ਭੈਣ ਚਾਰਨਕਾਰ ਹੋਣਾ ਨਾਲ ਬਾਈ ਜੀ ਨਾਲ ਬਲਕੌਰ ਸਿੰਘ ਹੋਣਾ ਨਾਲ ਵੀ ਪਰਿਵਾਰ ਨਾਲ ਫੋਟਾ ਹੋਣਾ ਸਾਡੀਆਂ ਇਹ ਚਾਹ ਆ ਉਹਨਾਂ ਦਾ ਕਿਉਂਕਿ ਉਹਨਾਂ ਦੀਆਂ ਵੀ ਦੁਆਵਾਂ ਨੇ ਨਾਲ ਸੋ ਹਫਤਾ ਤੱਕ ਤਾਂ ਰਹਿਣਾ ਵੀ ਚਾਹੀਦਾ ਮੈਂ ਤਾਂ ਖੁਦ ਕਹੂੰਗਾ ਚਾਹੇ ਹਫਤੇ ਦੀ ਬਜਾਏ 10 ਦਿਨ ਰਹਿਣ ਬਹੁਤ ਸਾਰੇ ਲੋਕ ਇਹ ਵੀ ਸੋਚਿ ਮਿਹਣੇ ਇਹ ਕਮੈਂਟ ਕਰਦੇ ਜਿਵੇਂ ਦਹੀਂ ਕਰਨੇ ਚਾਹੀਦੇ ਇਸ ਟਾਈਮ ਦੀ ਇਹ ਹੁਣ ਇਹਨਾਂ ਬਾਰੇ ਮੈਂ ਮੇਰਾ ਹਾਲ ਨਾ ਹੀ ਬੋਲਾਂ ਤਾਂ ਕਿੱਥੋਂ ਕਿੱਥੇ ਕੀ ਪਰਿਵਾਰ ਨਾਲ ਬੀਤੇ ਆ ਕੀ ਪਰਿਵਾਰ ਨੇ ਕੀਤਾ ਕਿਵੇਂ ਹਿੰਮਤ ਜਟਾਈ ਕੀ ਹੋਇਆ ਕਿਵੇਂ ਕੀਤਾ ਔਰ ਫਿਰ ਤੁਸੀਂ ਕਮੈਂਟ ਕਰ ਰਹੇ ਹੋ ਯਾਰ ਉਹਨਾਂ ਦੇ ਖਿਲਾਫ ਬਸ ਇਹੀ ਆ ਵੀ ਰੱਬ ਤੁਹਾਨੂੰ ਸਾਰਿਆਂ ਨੂੰ ਸਮਤ ਬਖਸ਼ੇ ਅਕਲਾਂ ਬਖਸ਼ੇ ਤੇ ਤੁਸੀਂ ਪੰਜਾਬੀ ਹੋਣ ਤੇ ਮਾਣ ਕਰੋ ਇੱਕ ਵਾਰੀ ਤੁਹਾਨੂੰ ਰੱਬ ਦਾਤ ਬਖਸ਼ੇ ਅਕਲ ਦੀ ਦਾਤ ਬਖਸ਼ੇ ਤੇ ਤੁਸੀਂ ਸੋਹਣੇ ਪੰਜਾਬੀ ਬਣੋ ਔਰ ਇਹੋ ਜੇ ਬੇਹੁਦਾ ਕਮੈਂਟਸ ਨਾ ਹੀ ਕਰੋ ਤਾਂ ਚੰਗੀ ਗੱਲ ਹੈ ਠੀਕ ਹੈ ਜੀ